ਤੋ ਆਪਾਂ ਸ਼ਬਦ ਪੜ੍ਹਦੇ ਹਾਂ। ਮਹਾਰਾਜ ਜੀ ਜਦੋਂ ਪਹਿਲੀ ਵਾਰੀ ਫਾਰਨ ਟੂਰ ਤੇ ਗਏ ਨੇ, ਅੰਗਰੇਜ਼ੀ ਦੇ ਵਿੱਚ ਨੇਕ ਲੰਕ ਦੇ ਬਾਰੇ ਚ ਪੈਂਫਲੇਟ ਛਪਿਆ ਸੀ, ਹੈਵਨਲੀ ਕਾਲ। ਉਹਦੇ ਵਿੱਚ ਪਹਿਲੇ ਸ਼ਬਦ ਜਿਹੜਾ ਲਿਖਿਆ ਗਿਆ ਸੀ, ਮੈਂ ਉਹ ਪੜ੍ਹਨ ਲੱਗਾ ਆ ਨੇਕ ਲੰਕ ਬਾਰੇ, ਤੇ ਪਿਆਰ ਨਾਲ ਪੜ੍ਹਨਾ। ਨੇਕ ਲੰਕ ਧੁਰ ਆਮਾ ਪਰਵਰਦਗਾਰਾ, ਨੇਕ ਲੰਕ ਧੁਰ ਆਮਾ ਪਰਵਰਦਗਾਰਾ, ਨੇਕ ਲੰਕ।
ਖੱਬੇ ਪਾਸੇ, ਸੱਜੇ ਪਾਸੇ ਨੂੰ ਹੋਰ ਹੋ ਜਾ, ਹੋਰ ਹੋ ਜਾ।
ਉਹ ਮੈਨੂੰ ਕਰਾਓ, ਪਰਲੇ ਬੰਨੇ ਹੋ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਨੇਕ ਲੰਕ ਧੁਰ ਆਮਾ ਪਰਵਰਦਗਾਰਾ, ਨੇਕ ਲੰਕ ਧੁਰ
ਭਗਵਾਨ ਦੀ ਜੈ। ਸੋ ਹੰਗ ਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ
ਸ਼ਬਦ ਗੋਬਿੰਦ ਅਗੰਮ ਅਪਾਰਾ, ਸ਼ਬਦ ਗੋਬਿੰਦ ਅਗੰਮ ਅਪਾਰਾ, ਸ਼ਬਦ ਗੋਬਿੰਦ। ਸੰਭਲ ਵਸਿਆ ਥਾਮ ਨਿਆਰਾ, ਸੰਭਲ ਵਸਿਆ ਥਾਮ ਨਿਆਰਾ, ਸੰਭਲ ਵਸਿਆ। ਜੋਤ ਸਰੂਪ ਕਲ ਚੌਵੀਆਂ ਅਵਤਾਰਾ, ਜੋਤ ਸਰੂਪ ਕਲ ਚੌਵੀਆਂ ਅਵਤਾਰਾ, ਜੋਤ ਸਰੂਪ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਨਿਰਗੁਣ ਸਰਗੁਣ ਪੂਰਨ ਖੇਲ ਵਿੱਚ ਸੰਸਾਰਾ, ਨਿਰਗੁਣ ਸਰਗੁਣ ਪੂਰਨ ਖੇਲ ਵਿੱਚ ਸੰਸਾਰਾ, ਨਿਰਗੁਣ ਸਰਗੁਣ ਪੂਰਨ ਖੇਲ ਵਿੱਚ ਸੰਸਾਰ। ਪਿਆਰੇ ਹਰਸਨ ਜੀ, ਵੀਰ ਜੀ ਆ ਚੁੱਕੇ ਨੇ, ਇਸ ਵਾਸਤੇ ਦਾਸ ਸੇਵਾ ਦਾ ਜਾ ਚੁੱਕਿਆ।
ਸੋ ਸਾਡੇ ਮਾਣ ਤੇ ਸਤਿਕਾਰਯੋਗ ਵੀਰ ਜੀ ਵੀਰ ਸੁਰਜੀਤ ਸਿੰਘ ਜੀ ਸਰਜੀਤ ਪਹੁੰਚ ਚੁੱਕੇ ਨੇ। ਸੋ ਸਰਬ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਸਾਰੇ ਬਿਰਾਜਮਾਨ ਹੋ ਜਾਓ, ਕੋਈ ਵੀ ਖੜਾ ਨਾ ਨਜ਼ਰ ਆਵੇ। ਸੋ ਬੇਨਤੀ ਕਰਦੇ ਹਾਂ ਵੀਰ ਜੀ ਨੂੰ, ਉਹਨਾਂ ਦੇ ਵਿਚਾਰ ਔਰ ਬਾਣੀ ਹਰ ਸੰਗਤ ਨਾਲ ਸਾਂਝੀ ਕਰਨਗੇ।